ਆਹ ਨੰਬਰ ਤੋਂ ਮੈਨੂੰ ਕਾਲ ਆਈ ਕਿ ਜੀ ਅਸੀਂ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਾਂ। ਮੈਂ ਕਿਹਾ ਸਰ, ਕਿਹੜੇ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹੋ? ਉਹਨਾਂ ਨੇ ਕੁਝ ਮੈਨੂੰ ਦੱਸਿਆ ਨਹੀਂ। ਕਹਿੰਦੇ ਜੀ ਆਪਕਾ ਕੋਈ ਲੜਕਾ ਹੈ? ਮੈਂ ਕਿਹਾ ਹਾਂ, ਲੜਕਾ ਹੈ, ਕਿਸ਼ਨ ਨਾਮ ਕਾ। ਤੇ ਜਦ ਕਿ ਮੇਰਾ ਤਾਂ ਮੁੰਡਾ ਛੋਟਾ ਵਾ ਤੇ ਮੈਨੂੰ ਪਤਾ ਸੀ ਇਹ ਇਦਾਂ ਫਰੋਡ ਕਰਦੇ ਨੇ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ, ਅਕਸਰ ਹੀ ਇਹ ਲੋਕਾਂ ਨਾਲ ਇਦਾਂ ਬਾਹਰ ਦੇ ਨੰਬਰਾਂ ਤੋਂ ਫੋਨ ਕਰਕੇ ਫਰੋਡ ਕਰਦੇ ਆ।
जी, मैंने चार लड़के अरेस्ट किए थे, जिसमें से एक लड़के ने आपका नंबर दिया, तो आपके बेटे का क्या नाम है? ये दोस्तों के साथ आए थे, ये पकड़ा गया, इससे बात कर लो अपने बेटे के नाम। क्या नाम था?
ਕਿਸ਼ਨ ਸਰ, ਕਿਸ਼ਨ। ਮੈਨੂੰ ਕਹਿੰਦੇ ਕਾਲ ਨਾ ਯਾਨੀ ਕਿ ਚਲਦੀ ਪਈ ਹੈ, ਤੁਸੀਂ ਪੇਟੀਐਮ ਕਰ ਦਿਓ। ਮੈਂ ਕਿਹਾ ਹੋ ਨਹੀਂ ਰਿਹਾ, ਮੈਨੂੰ ਸ਼ੋਅ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਤਾਂ ਪਤਾ ਸੀ ਇਹ ਫਰੋਡ ਆ।
आपके बच्चे के लिए टोटल 30,000 रुपये लगेगा, ठीक है? बताइए क्या करना है इसको, क्योंकि ये चार
ਸਰ, 30,000 ਤਾਂ ਸਰ ਬਹੁਤ ਜ਼ਿਆਦਾ ਹੈ ਸਰ।
मैंने बात
ਲੋਕਾਂ ਨਾਲ ਇਦਾਂ ਬਾਹਰ ਦੇ ਨੰਬਰਾਂ ਤੋਂ ਕਾਲ ਆਉਂਦੀ ਹੈ ਤੇ ਵਿਚਾਰੇ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਅਨਪੜ੍ਹ ਹੁੰਦੇ, ਸ਼ਰੀਫ ਲੋਕ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨਾਲ ਅਕਸਰ ਹੀ ਇਦਾਂ ਯਾਨੀ ਕਿ ਠੱਗੀ ਹੋ ਜਾਂਦੀ ਆ। ਤੇ ਮੈਂ ਇਹੀ ਬੇਨਤੀ ਕਰਦਾ, ਜਿਹੜੀ ਇਦਾਂ ਦੀ ਕਾਲਾਂ ਨੇ ਉਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਆਪਣੇ ਆਪ ਨੂੰ ਪਹਿਲਾਂ ਸੋਚੋ ਸਮਝੋ। ਬੰਦਿਆਂ ਨੇ ਯਾਨੀ ਕਿ ਕੰਪਲੇਂਟ ਵੀ ਲਿਖਾਈ ਹੈ, ਪਰ ਅੱਜ ਕੱਲ੍ਹ ਸਾਈਬਰ ਵਾਲੇ ਵੀ ਇਹਨੂੰ ਅੱਜ ਤੱਕ ਟਰੇਸ ਨਹੀਂ ਕਰ ਪਾਏ ਕਿ ਕਿੱਥੋਂ ਕਾਲਾਂ ਆਉਂਦੀਆਂ ਨੇ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਆ, ਲੁਧਿਆਣੇ ਦੇ ਲੋਕ ਆ, ਵੀ ਇਦਾਂ ਦੀ ਫੇਕ ਕਾਲ ਤੋਂ ਡਰਨ ਦੀ ਲੋੜ ਨਹੀਂ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਹਾਨੂੰ ਵੀ ਇੱਕ ਫੇਕ ਕਾਲ ਆਂਦੀ ਹੈ ਕਿ ਤੁਹਾਨੂੰ ਕਿਹਾ ਜਾਵੇ ਕਿ ਤੁਹਾਡਾ ਬੱਚਾ ਕਿਸੇ ਕੇਸ ਦੇ ਵਿੱਚ ਫਸ ਚੁੱਕਿਆ ਹੋਇਆ ਵੈ ਜਾਂ ਤੁਹਾਡਾ ਬੱਚਾ ਕਿਸੇ ਥਾਣੇ ਦੇ ਵਿੱਚ ਬੰਦ ਹੈਗਾ ਵੈ, ਉਹ ਵੀ ਨੰਬਰ ਜਿਹੜਾ ਇੱਕ ਕਿਹਾ ਜਾ ਸਕਦਾ ਇੰਟਰਨੈਸ਼ਨਲ ਨੰਬਰ ਜਾਂ ਫੇਕ ਨੰਬਰ ਤੇ ਆਊਗਾ ਤੇ ਉਹਦੇ ਵਿੱਚ ਇੱਕ ਕਿਸੇ ਵੱਡੇ ਅਫਸਰ ਦੀ ਜਿਹੜੀ ਹੈ ਫੋਟੋ ਲੱਗੀ ਹੋਊਗੀ। ਲੇਕਿਨ ਇੱਦਾਂ ਦਾ ਇੱਕ ਸ਼ਿਕਾਰ ਜਿਹੜਾ ਹੈ ਰਾਜਵੀਰ ਵੀ ਹੋਏ ਨੇ, ਸਮਾਜ ਸੇਵੀ ਨੇ, ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿਸ ਤਰ੍ਹਾਂ ਉਹਦੇ ਵਿੱਚ ਆ ਕਿਹਾ ਜਾ ਰਿਹਾ ਕਿ ਤੁਹਾਡੀ ਸਾਡੇ ਮੁਲਾਜ਼ਮਾਂ ਦੀ ਸੈਟਿੰਗ ਕਰਨੀ ਹੈ, ਤੁਸੀਂ 30 20 30 ਤੋਂ 25 30 ਹਜ਼ਾਰ ਰੁਪਏ ਸਾਨੂੰ ਦਵੋ। ਲੇਕਿਨ ਥਾਣਾ ਪੁੱਛਿਆ ਜਾਂਦਾ, ਥਾਣਾ ਦੱਸਦੇ ਨਹੀਂ ਕਿ, ਲੇਕਿਨ ਗੱਲਬਾਤ ਕਰਦੇ। ਰਾਜਵੀਰ, ਇਹ ਜਦੋਂ ਫੋਨ ਆਂਦਾ ਆਪਣੇ ਆਪ ਨੂੰ ਕੀ ਕਿਹਾ ਜਾਂਦਾ ਇਹਨਾਂ ਵੱਲੋਂ?
ਕੱਲ ਮੈਂ ਆਪਣੇ ਦਫ਼ਤਰ ਦੇ ਵਿੱਚ ਬੈਠਾ ਸੀ ਤੇ ਮੈਨੂੰ ਇੱਕ ਕਾਲ ਆਇਆ ਨੰਬਰ ਤੋਂ। ਆਹ ਨੰਬਰ ਤੋਂ ਮੈਨੂੰ ਕਾਲ ਆਈ ਕਿ ਜੀ ਅਸੀਂ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਾਂ। ਮੈਂ ਕਿਹਾ ਸਰ, ਕਿਹੜੇ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹੋ? ਉਹਨਾਂ ਨੇ ਕੁਝ ਮੈਨੂੰ ਦੱਸਿਆ ਨਹੀਂ। ਕਹਿੰਦੇ ਜੀ ਆਪਕਾ ਕੋਈ ਲੜਕਾ ਹੈ? ਮੈਂ ਕਿਹਾ ਹਾਂ, ਲੜਕਾ ਹੈ, ਕਿਸ਼ਨ ਨਾਮ ਕਾ। ਤੇ ਜਦ ਕਿ ਮੇਰਾ ਤਾਂ ਮੁੰਡਾ ਛੋਟਾ ਵਾ ਤੇ ਮੈਨੂੰ ਪਤਾ ਸੀ ਇਹ ਇਦਾਂ ਫਰੋਡ ਕਰਦੇ ਨੇ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ, ਅਕਸਰ ਹੀ ਇਹ ਲੋਕਾਂ ਨਾਲ ਇਦਾਂ ਬਾਹਰ ਦੇ ਨੰਬਰਾਂ ਤੋਂ ਫੋਨ ਕਰਕੇ ਫਰੋਡ ਕਰਦੇ ਆ।
ਉਹਦੇ ਵਿੱਚ ਤੁਸੀਂ ਵੀ ਪੈਸੇ ਨੂੰ ਮੰਨ ਗਏ ਕਿ ਮੈਂ 20 ਤੋਂ 25 ਹਜ਼ਾਰ ਰੁਪਏ ਤੁਹਾਨੂੰ ਦੇ ਦਿੰਦਾ ਵਾਂ, ਪੇਟੀਐਮ ਕਰ ਦਿੰਦਾ ਵਾਂ। ਉਹਨਾਂ ਨੇ ਕਿਹਾ ਪੇਟੀਐਮ ਕਰ ਦਿਓ। ਜਿਹੜਾ ਨੰਬਰ ਦਿੱਤਾ ਤੁਸੀਂ ਪੁਲਿਸ ਨੂੰ ਦਿੱਤਾ ਕਿ ਤੁਸੀਂ ਉਸ ਨੰਬਰ ਤੇ ਕਾਲ ਕਰਨੀ ਸ਼ੁਰੂ ਕੀਤੀ?
ਨਹੀਂ, ਇਹਨਾਂ ਨੇ ਫਿਰ ਫੋਨ ਹੀ ਕੱਟਤਾ ਤੇ ਮੈਨੂੰ ਕਹਿੰਦੇ ਕਾਲ ਨਾ ਯਾਨੀ ਕਿ ਚਲਦੀ ਪਈ ਹੈ, ਤੁਸੀਂ ਪੇਟੀਐਮ ਕਰ ਦਿਓ। ਮੈਂ ਕਿਹਾ ਹੋ ਨਹੀਂ ਰਿਹਾ, ਮੈਨੂੰ ਸ਼ੋਅ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਤਾਂ ਪਤਾ ਸੀ ਇਹ ਫਰੋਡ ਆ। ਮੈਂ ਤਾਂ ਜਾਣ ਕੇ ਉਹਨਾਂ ਨੂੰ, ਮੈਨੂੰ ਤਾਂ ਪਤਾ ਲੱਗਿਆ ਸੀ ਫਰੋਡ ਆ ਇੱਦਾਂ। ਕਹਿੰਦੇ ਜੀ ਤੁਹਾਡਾ ਮੁੰਡਾ ਕੀ ਕਰਦਾ, ਪੜ੍ਹਦਾ ਵਾ ਕਿ ਯਾਨੀ ਕਿ ਜੌਬ ਕਰਦਾ ਵਾ? ਜੇ ਮੈਂ ਉਹਨਾਂ ਨੂੰ ਕਿਹਾ ਪੜ੍ਹਦਾ, ਉਹ ਫਿਰ ਕਹਿੰਦੇ ਜੀ ਹਾਂ ਇਹ
ਕਿਸ ਕੇਸ ਦੇ ਵਿੱਚ ਬੰਦ ਕੀਤਾ ਸੀ ਤੁਹਾਡੇ ਮੁੰਡੇ ਨੂੰ, ਜਿਹੜਾ ਇਹਨਾਂ ਦੇ ਕਹਿਣ ਦੇ ਮੁਤਾਬਿਕ?
ਕਹਿੰਦੇ ਜੀ ਚਾਰ ਮੁੰਡਿਆਂ ਨਾਲ ਗਿਆ ਸੀ, ਉਹਨਾਂ ਨੇ ਕੋਈ ਰੇਪ ਕਰਤਾ, ਉਹਦੇ ਵਿੱਚ ਬੰਦ ਆ ਵੀ ਇਹਦਾ ਸਾਨੂੰ ਪਤਾ ਲੱਗਿਆ ਵਧੀਆ ਫੈਮਿਲੀ ਤੋਂ ਵਧੀਆ ਵਾ, ਇਸ ਕਰਕੇ ਇਹਨੂੰ ਸੇਫ ਰੱਖ ਲਿਆ ਤੇ ਅਸੀਂ ਯਾਨੀ ਕਿ ਇਹਨੂੰ ਛੱਡ ਦਾਂਗੇ, ਅਸੀਂ ਸੇਫ ਸਾਈਡ ਤੇ ਹੈਗੇ ਆ, ਸਾਡੇ ਪਿੱਛੇ ਪੱਤਰਕਾਰ ਲੱਗੇ ਹੋਏ ਆ, ਅਫਸਰਾਂ ਨੂੰ ਗੱਲ ਪਤਾ ਵਾ, ਤੇ ਫਿਰ ਕੋਈ ਫਰੋਡ ਉੱਦਾਂ ਹੀ ਗੱਲ ਕਰਾਉਣ ਲੱਗ ਗਏ।
ਲੇਕਿਨ ਅਗਰ ਇਹ ਕੋਲ ਕਿਸੇ ਤੁਸੀਂ ਸਮਾਜ ਸੇਵੀ ਨਾ ਹੁੰਦੇ, ਕਿਸੇ ਅਨਨੋਨ ਬੰਦੇ ਚਲੇ ਜਾਂਦੇ ਤਾਂ ਡਰ ਜਾਣਾ ਸੀ, ਕਿਉਂਕਿ ਇਸ ਹਿਸਾਬ ਨਾਲ ਜਿਸ ਹਿਸਾਬ ਨਾਲ ਗੱਲ।
ਜੀ, ਬਿਲਕੁਲ। ਮੈਂ ਤਾਂ ਹੀ ਤੁਹਾਡੇ ਚੈਨਲ ਦੇ ਰਾਹੀਂ ਤਾਂ ਹੀ ਇਹ ਲੋਕਾਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵਾ ਕਿ ਅਕਸਰ ਲੋਕਾਂ ਨਾਲ ਇੱਦਾਂ ਬਾਹਰ ਦੇ ਨੰਬਰਾਂ ਤੋਂ ਕਾਲ ਆਉਂਦੀ ਹੈ ਤੇ ਵਿਚਾਰੇ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਅਨਪੜ੍ਹ ਹੁੰਦੇ, ਸ਼ਰੀਫ ਲੋਕ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨਾਲ ਅਕਸਰ ਹੀ ਇੱਦਾਂ ਯਾਨੀ ਕਿ ਠੱਗੀ ਹੋ ਜਾਂਦੀ ਆ। ਤੇ ਮੈਂ ਇਹੀ ਬੇਨਤੀ ਕਰਦਾ, ਜਿਹੜੀ ਇੱਦਾਂ ਦੀ ਕਾਲਾਂ ਨੇ ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਆਪਣੇ ਆਪ ਨੂੰ ਪਹਿਲਾਂ ਸੋਚੋ ਸਮਝੋ, ਪੁਲਿਸ ਦੇ ਵਿੱਚ ਕੰਪਲੇਂਟ ਲਿਖਾਓ, ਸੋਚੋ ਸਮਝੋ ਇਹ ਸਹੀ ਆ ਕਿ ਗਲਤ ਆ, ਤੇ ਫੇਰ ਕੋਈ ਜੇ ਇੱਦਾਂ ਦੇ ਕੋਈ ਫੋਨ ਕਾਲ ਕਰਕੇ ਤੁਹਾਡੇ ਤੋਂ ਪੈਸੇ ਮੰਗਦਾ ਵਾ ਤੇ ਇੱਕਦਮ ਉਹਨਾਂ ਨੂੰ ਪੈਸੇ ਨਾ ਪਾਓ, ਉਹਦੀ ਜਾਂਚ ਕਰੋ ਵੀ ਇਹ ਸਹੀ ਆ, ਗਲਤ ਆ, ਜਾਂ ਤੁਹਾਨੂੰ ਕਿਹਾ ਜਾ ਰਿਹਾ ਤੁਹਾਡਾ ਮੁੰਡਾ ਫਸ ਗਿਆ, ਆਪਣੇ ਬੱਚਿਆਂ ਨੂੰ ਕਾਲ ਕਰੋ ਵੀ ਉਹ ਕਿੱਥੇ ਨੇ, ਸੇਫ, ਆਪਣੇ ਪਰਿਵਾਰ ਨੂੰ ਫੋਨ ਕਰੋ ਵੀ ਇੱਦਾਂ ਠੱਗੀ ਦਾ ਸ਼ਿਕਾਰ ਨਾ ਹੋ।
ਸਾਨੂੰ ਪਹਿਲੇ ਤਾਂ ਸਾਨੂੰ ਪਹਿਲੇ ਤਾਂ ਇਹੀ ਬਣਦਾ ਕਿ ਜਦੋਂ ਕਿਸੇ ਬੱਚੇ ਦਾ ਨਾਮ ਲਿੱਤਾ ਜਾਂਦਾ, ਉਹ ਤੁਹਾਨੂੰ ਪੁੱਛਦਾ ਵੀ ਬੜੇ ਤਰੀਕੇ ਨਾਲ ਪਿਆ ਕਿ ਤੁਹਾਡੇ ਬੱਚੇ ਦਾ ਨਾਮ ਕੀ ਸੀ, ਤੁਹਾਨੂੰ ਪਾਪਾ ਕਹਿ ਕੇ ਬੁਲਾਉਂਦਾ, ਕਿੱਦਾਂ ਬੁਲਾਉਂਦਾ, ਕਿ ਜਦੋਂ ਬੱਚਾ ਹੋਊਗਾ ਆਪਣੇ ਪਿਓ ਨੂੰ ਪਿਓ ਹੀ ਕਹਿ ਕੇ ਬੁਲਾਊਗਾ। ਉਹ ਤੁਹਾਨੂੰ ਜਿੱਦਾਂ ਪੁੱਛ ਰਿਹਾ ਸੀ, ਉਹ ਮਤਲਬ ਇੱਕ ਤਰ੍ਹਾਂ ਦੀ ਗੇਮ ਹੀ ਚਲਾ ਰਿਹਾ ਸੀ।
ਮੈਨੂੰ ਉੱਥੋਂ ਹੀ ਜੇ ਕਿਸੇ ਨੇ ਜੱਜਮੈਂਟ ਕਰਨੀ ਹੋਵੇ, ਉੱਥੇ ਹੀ ਕਰ ਲੈਂਦਾ ਵਾ ਜੱਜਮੈਂਟ ਕਿ ਵੀ ਇਹ ਯਾਨੀ ਕਿ ਫਰੋਡ ਨੇ, ਵੀ ਜੇ ਉਹਨੇ ਕਿਸੇ ਨੂੰ ਫੜਿਆ ਹੋਇਆ ਵਾ ਵੀ ਉਹ ਦੱਸੂਗਾ ਹੀ ਮੈਂ ਕੀ ਯਾਨੀ ਕਿ ਕੀ ਕਹਿ ਕੇ ਬੁਲਾਉਂਦਾ ਵਾ ਜਾਂ ਕਿੰਨੀ ਮੇਰੀ ਉਮਰ ਹੈ ਕੀ।
ਦੱਸੂਗਾ ਕਿਉਂ? ਉਹ ਸਿੱਧੀ ਗੱਲ ਕਰੇਗਾ, ਹਾਂ ਮੈਨੂੰ ਉੱਥੋਂ ਫੜ ਲਿਆ।
ਜੀ, ਬਿਲਕੁਲ।
ਕਿਹੜਾ ਅਫਸਰ ਹੈ ਜਿਨ੍ਹਾਂ ਦੀ ਫੋਟੋ ਲਾਈ ਹੋਈ?
ਪਤਾ ਨਹੀਂ ਕਿਹੜੇ ਅਫਸਰ ਦੀ ਫੋਟੋ ਲਾਈ ਤੇ ਮੈਨੂੰ ਏਐਸਆਈ ਆਈਜੀ ਰੈਂਕ ਦੇ ਅਧਿਕਾਰੀਆਂ ਦੀ ਫੋਟੋ ਲਾ ਕੇ ਇਦਾਂ ਕਾਲ ਕਰਦੇ ਨੇ, WhatsApp ਕਾਲ, ਤੇ ਆਪਣੇ ਆਪ ਨੂੰ ਫਿਰ ਇੰਚਾਰਜ ਦੱਸਦੇ ਨੇ।
ਰੈਂਕ ਦੇ ਅਧਿਕਾਰੀ। ਬਿਲਕੁਲ, ਆ ਤੁਹਾਨੂੰ ਮੈਂ ਇੱਕ ਤਸਵੀਰ ਦਿਖਾ ਰਿਹਾ ਕਿ ਆ ਤੁਸੀਂ ਦੇਖ ਸਕਦੇ ਹੋ। ਅਗਰ Ludhiana ਸ਼ਹਿਰ ਲਈ ਖਾਸ ਗੱਲ ਹੈ ਕਿ ਪੂਰੇ ਪੰਜਾਬ ਲਈ ਖਾਸ ਗੱਲ ਹੈ ਕਿ ਇੱਦਾਂ ਦੇ ਨੰਬਰ ਤੁਹਾਨੂੰ ਜ਼ਰੂਰ ਆਣਗੇ, ਜਿਹਦਾ ਨੰਬਰ ਲਿਖਿਆ +92। ਇਹ ਐਕਚੁਅਲੀ ਨੰਬਰ ਜਿਹੜੇ ਹੈਗੇ ਨੇ ਬਾਹਰ ਲਈ ਹੁੰਦੇ ਨੇ, ਲੇਕਿਨ ਉੱਥੋਂ ਹੀ ਬਾਅਦ ਇੱਕ ਅਫਸਰ ਦੀ ਫੋਟੋ ਲਗਾਈ ਹੋਊਗੀ। ਫੋਟੋ ਤੁਸੀਂ ਦੇਖ ਸਕਦੇ ਹੋ ਜਿਹੜੀ ਅਫਸਰ ਦੀ ਲਗਾਈ ਗਈ ਹੋਈ ਹੈ, ਕੋਈ ਆਈਜੀ ਰੈਂਕ ਦੇ ਅਧਿਕਾਰੀ ਲੱਗਦੇ ਨੇ ਜਿਹਨਾਂ ਦੀ ਫੋਟੋ ਲਗਾਈ ਗਈ ਹੈ। ਲੇਕਿਨ ਡਰਨ ਦੀ ਜ਼ਰੂਰਤ ਨਹੀਂ ਹੈਗੀ। ਸਾਨੂੰ ਪਹਿਲੇ ਤਾਂ ਤੁਸੀਂ ਇਹ ਜਦੋਂ ਤੁਹਾਨੂੰ ਫੇਕ ਕਾਲ ਆਉਂਦੀ ਹੈ, ਸਾਨੂੰ ਪਹਿਲੇ ਤੁਸੀਂ ਨੰਬਰ ਦੇਖੋ। ਅਗਰ ਨੰਬਰ 'ਚ ਕੋਈ ਪੁਲਿਸ ਵਾਲਾ ਮੁਲਾਜ਼ਮ ਹੈਗਾ, ਸਾਨੂੰ ਪਹਿਲੇ ਤੁਹਾਨੂੰ ਬੱਚੇ ਦਾ ਕਹਿੰਦਾ, ਤੁਸੀਂ ਬੱਚੇ ਦੀ ਇਤਲਾਹ ਲਵੋ, ਬੱਚਾ ਹੈ ਕਿੱਥੇ ਹੈ। ਉਸ ਤੋਂ ਬਾਅਦ ਤੁਸੀਂ ਬੱਚਾ ਸੇਫ ਹੈ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਸਾਈਬਰ ਸੈੱਲ ਦੇ ਵਿੱਚ ਆ ਜਾਂਦੀਆਂ, ਸਾਈਬਰ ਕ੍ਰਾਈਮ ਵਿੱਚ ਆ ਜਾਂਦੀਆਂ, ਕਿਉਂਕਿ ਸਾਈਬਰ ਕ੍ਰਾਈਮ ਹੈ ਧੋਖਾਧੜੀ ਹੁੰਦੀ ਹੈ, ਪੈਸੇ ਦਾ ਆਦਾਨ ਪ੍ਰਦਾਨ ਕਰਨਾ ਕਿ ਪੈਸਾ ਲੈ ਲਿਆ ਤੇ ਨੰਬਰ ਬੰਦ ਕਰਤਾ। ਲੇਕਿਨ ਇਸ ਤੋਂ ਬਚਣ ਦੀ ਜ਼ਰੂਰਤ ਹੈਗੀ ਹੈ। Ludhiana Live ਦਾ ਮਕਸਦ ਹੈ ਕਿ ਆਵਾਮ ਜਿਹੜੀ ਹੈ ਸੁਰੱਖਿਅਤ ਰਹੇ ਤੇ ਆਵਾਮ ਇੱਦਾਂ ਦੇ ਜਿਨ੍ਹਾਂ ਦੇ ਅਧਿਕਾਰੀ ਦੀ ਫੋਟੋ ਲੱਗ ਕੇ ਫੋਨ ਕਰਦੇ ਨੇ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ, ਕਿਉਂਕਿ ਇਹ ਕਾਲ ਜਿਹੜੀ ਹੁੰਦੀ ਹੈ ਕਿੱਥੋਂ ਦੀ ਕਿੱਥੋਂ ਕਰਦੇ ਆ, ਲੇਕਿਨ ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ। ਲੇਕਿਨ ਜਲਦੀ
ਅੱਜ ਤੱਕ ਵੀ ਲੇਕਿਨ ਨਹੀਂ ਹੋ ਪਾਈ, ਕਿੰਨੇ ਬੰਦਿਆਂ ਨੇ ਯਾਨੀ ਕਿ ਕੰਪਲੇਂਟ ਵੀ ਲਿਖਾਈ ਹੈ, ਪਰ ਅੱਜ ਕੱਲ੍ਹ ਸਾਈਬਰ ਵਾਲੇ ਵੀ ਇਹਨੂੰ ਅੱਜ ਤੱਕ ਟਰੇਸ ਨਹੀਂ ਕਰ ਪਾਏ ਕਿ ਕਿੱਥੋਂ ਕਾਲਾਂ ਆਉਂਦੀਆਂ ਨੇ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਆ, ਲੁਧਿਆਣੇ ਦੇ ਲੋਕ ਆ, ਵੀ ਇੱਦਾਂ ਦੀ ਫੇਕ ਕਾਲ ਤੋਂ ਡਰਨ ਦੀ ਲੋੜ ਨਹੀਂ ਆ। ਸਾਵਧਾਨ ਰਹੋ, ਸੁਰੱਖਿਅਤ ਰਹੋ ਤੇ ਇੱਦਾਂ ਦੇ ਜਿਹੜੇ ਫਰੋਡ ਨੇ, ਠੱਗ ਨੇ, ਇਹਨਾਂ ਤੋਂ ਬਚੋ। ਤੇ ਇਹਦੀ ਕੰਪਲੇਂਟ ਜੇ ਤੁਹਾਨੂੰ ਕੋਈ ਇੱਦਾਂ ਦੀ ਕਾਲ ਆਉਂਦੀ ਹੈ, ਆਪਣੇ ਨੇੜੇ ਨਜ਼ਦੀਕੀ ਜਿਹੜਾ ਪੁਲਿਸ ਜਿਹੜਾ ਉੱਥੇ ਦਿਓ।
ਤੁਸੀਂ ਕਿੱਥੇ ਥਾਣੇ ਕਿਸੇ?
ਮੈਂ ਹਜੇ ਕਿਸੇ ਤੇ ਨਹੀਂ ਕੀਤੀ। ਮੈਂ ਇੱਕ ਸੋਸ਼ਲ ਮੀਡੀਆ ਦੇ ਰਾਹੀਂ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਮੈਨੂੰ ਤਾਂ ਪਤਾ ਫਰੋਡ ਆ। ਪਹਿਲਾਂ ਇੱਦਾਂ ਦੀ ਕਿੰਨੀ ਕੰਪਲੇਂਟਾਂ ਲੋਕਾਂ ਨੇ ਕੀਤੀ, ਪਰ ਕੋਈ ਕਾਰਵਾਈ ਨਹੀਂ ਹੁੰਦੀ ਪੁਲਿਸ ਵੱਲੋਂ ਵੀ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਤੁਹਾਡੇ ਕੋਲ ਸਾਈਬਰ ਕ੍ਰਾਈਮ ਆ, ਇੰਨੀ ਅੱਜ ਕੱਲ੍ਹ ਟੈਕਨੋਲੋਜੀ ਆ, ਵੀ ਜਿਹੜੇ ਫਰੋਡ ਨੇ ਭੋਲੇ ਭਾਲੇ ਗਰੀਬ ਲੋਕਾਂ ਨਾਲ, ਉਹਨਾਂ ਨੂੰ ਡਰਾ ਧਮਕਾ ਕੇ ਇੱਦਾਂ ਦੀ ਕੋਈ ਗੇਮਿੰਗ ਬਣਾ ਕੇ ਉਹਨਾਂ ਤੋਂ ਪੈਸੇ ਠੱਗਦੇ ਨੇ, ਵੀ ਜਿਹੜੇ ਲੋਕ ਆ ਇਹਨਾਂ ਨੂੰ ਫੜਨਾ ਚਾਹੀਦਾ ਵਾ, ਤਾਂ ਕਿ ਆਪਾਂ ਜਿਹੜੇ ਆਪਣੇ ਦੇਸ਼ ਦੇ ਜਿਹੜੇ ਲੋਕ ਆ, ਪੰਜਾਬ ਦੇ ਲੋਕ ਆ, ਉਹਨਾਂ ਨੂੰ ਬਚਾ ਸਕੀਏ, ਇਸ ਇੰਨੀ ਵੱਡੀ ਠੱਗੀ ਤੋਂ ਬਚਾ ਸਕੀਏ।
ਬਿਲਕੁਲ, ਇਹ ਇੱਕ ਤਸਵੀਰ ਸੀਗੀ ਜੋ ਤਸਵੀਰ ਦਿਖਾਈ ਗਈ ਸਾਈਬਰ ਸੈੱਲ ਜਿਹੜਾ ਇਹ ਸਾਰਾ ਮਾਮਲਾ ਆਂਦਾ। ਲੇਕਿਨ ਹੁਣ ਦੇਖਦੇ ਹਾਂ ਕਿ ਸਾਈਬਰ ਸੈੱਲ ਆਵਾਮ ਨੂੰ ਬਚਾਉਣ ਵਾਸਤੇ ਕੀ ਯਤਨ ਕਰੇਗਾ। ਲੇਕਿਨ ਜੇ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਪੁਲਿਸ ਦੀ ਫੋਟੋ ਲਗਾ ਕੇ, ਆਈਜੀ ਰੈਂਕ ਦੇ ਅਧਿਕਾਰੀ ਦੀ ਫੋਟੋ ਲਗਾ ਕੇ ਇਹ ਪੈਸਾ ਮੰਗਦੇ ਨੇ, ਲੇਕਿਨ ਉਹ ਆਈਜੀ ਜਿਹਨਾਂ ਦੀ ਫੋਟੋ ਹੁੰਦੀ ਹੈ ਕਿ ਉਹ ਉਹਨਾਂ ਤੇ ਕੋਈ ਸਟ੍ਰਿਕਟ ਐਕਸ਼ਨ ਨਹੀਂ ਲੈ ਸਕਦੇ ਨੇ। ਹੁਣ ਦੇਖਦੇ ਹਾਂ ਕਿ ਉਹ ਆਈਜੀ ਇਹਨਾਂ ਤੇ ਕੀ ਸਟ੍ਰਿਕਟ ਐਕਸ਼ਨ ਲੈਣਗੇ, ਕਿੱਥੇ ਦੇ ਉਹ ਆਈਜੀ ਦੀ ਫੋਟੋ ਲਗਾਈ ਹੋਈ ਹੈ। ਲੇਕਿਨ ਉਹ ਵੀਡੀਓ ਚੱਲਣ ਤੋਂ ਬਾਅਦ ਆਈਜੀ ਸਾਹਿਬ ਤੱਕ ਇਹ ਵੀਡੀਓ ਜ਼ਰੂਰ ਪਹੁੰਚੇਗੀ ਜਿਨ੍ਹਾਂ ਦੀ ਫੋਟੋ ਲਗਾਈ ਗਈ ਹੈ। Ludhiana ਦਾ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.